ਹਾਂ, ਲਾਈਵ ਚਲਾਈ। ਹਾਂਜੀ ਹਾਂਜੀ, ਅਸੀਂ ਅੱਜ ਪਹੁੰਚੇ ਹਾਂ ਕੀਰਤਪੁਰ ਸਾਹਿਬ ਵਿਖੇ, ਜਿੱਥੇ ਬਾਬਾ ਗੁਰਦਿੱਤਾ ਸਿੰਘ ਗੁਰਦੁਆਰਾ ਵਿਖੇ, ਗੁਰਦੁਆਰਾ ਸਾਹਿਬ ਵਿਖੇ ਰੰਗਰੇਟੇ ਗੁਰ ਕੇ ਬੇਟੇ ਖਿਤਾਬ ਦਿਵਸ ਮਨਾਇਆ ਜਾ ਰਿਹਾ। ਕੌਣ ਮਨਾ ਰਹੇ ਨੇ, ਕਿਉਂ ਮਨਾ ਰਹੇ ਨੇ, ਇਤਿਹਾਸ 'ਚ ਕਿੰਨੀ ਵਾਰ ਮਨਾਇਆ ਜਾ ਚੁੱਕਾ ਹੈ, ਅੱਜ ਤਿੰਨ ਸੌ ਪੰਜਾਹ ਸਾਲਾ ਰੰਗਰੇਟੇ ਗੁਰ ਕੇ ਬੇਟੇ ਖਿਤਾਬ ਦਿਵਸ ਜੋ ਮਨਾਇਆ ਜਾ ਰਿਹਾ, ਇਸ ਬਾਰੇ ਆਪਾਂ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ। ਤੇ ਨਾਲ ਹੀ ਜਿਹੜੀ ਇਹ ਟੀਮ ਜਿਹੜੀ ਖੜੀ ਹੈ, ਜਿਹ 'ਚ ਬੀਬੀਆਂ ਪਹੁੰਚੀਆਂ ਨੇ, ਰਾਤ ਦਾ ਇੱਥੇ ਇਹਨਾਂ ਦਾ ਪੜਾਅ ਸੀ। ਰਾਤ ਦੇ ਪੜਾਅ ਦੇ ਦੌਰਾਨ ਅਸੀਂ ਕਰਦੇ ਹਾਂ ਪ੍ਰਬੰਧਕਾਂ ਨਾਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ। ਹਾਂਜੀ ਖੁੰਡਾ ਸਾਹਿਬ, ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਦੁਨੀਆ 'ਚ ਵਸਦੀ ਹੋਈ ਨਾਨਕ ਨਾਮ ਲੇਵਾ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੱਛੇ ਜਿਹੜਾ ਤੁਸੀਂ ਬੋਰਡ ਵੇਖ ਰਹੇ ਆ, ਤਿੰਨ ਸੌ ਪੰਜਾਹ ਸਾਲਾ ਰੰਗਰੇਟਾ ਗੁਰੂ ਕੇ ਬੇਟੇ ਖਿਤਾਬ ਦਿਵਸ ਪਹਿਲੀ ਵਾਰ ਮਨਾਇਆ ਜਾ ਰਿਹਾ ਤੇ ਮਨਾਇਆ ਇਸ ਲਈ ਜਾ ਰਿਹਾ ਹੈ ਕਿ ਤਿੰਨ ਸੌ ਪੰਜਾਹ ਸਾਲ ਪਹਿਲਾਂ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ, ਉਹ ਸ਼ਹੀਦੀ ਤੋਂ ਬਾਅਦ ਕਿੰਨਾ ਹਾਲਤਾਂ ਦੇ ਵਿੱਚ ਭਾਈ ਜੈਤਾ ਜੀ ਜਿਹੜੇ ਅੰਮ੍ਰਿਤ ਛਕਣ ਤੋਂ ਬਾਅਦ ਜੀਵਨ ਸਿੰਘ ਜੀ ਬਣ ਗਏ, ਜਿਨ੍ਹਾਂ ਨੂੰ ਸਤਿਕਾਰ ਨਾਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟਾ, ਬਾਬਾ ਜੀਵਨ ਸਿੰਘ ਜੀ ਕਿਹਾ ਜਾਂਦਾ। ਉਸ ਉਹਨਾਂ ਦੀ ਜਿਹੜੀ ਅੰਸ਼ ਬੰਸ ਹੈ, ਇਸ ਵੇਲੇ ਰੰਗਰੇਟਿਆਂ ਨੂੰ ਇਸ ਜਿਹੜੀ ਗੱਲ ਸਮਝ ਚ ਲੱਗੀ ਕਿ ਉਹ ਜਿਹੜਾ ਖਿਤਾਬ ਜਿਸ ਦਾ ਅਸੀਂ ਸਦੀਆਂ ਤੋਂ ਤਿੰਨ ਸੌ ਪੰਜਾਹ ਸਾਲ ਤੋਂ ਫਖਰ ਜਿਹੜਾ ਕਰਦੇ ਆ, ਉਸ ਦਿਵਸ ਨੂੰ ਅਸੀਂ ਕਦੇ ਯਾਦ ਨਹੀਂ ਕੀਤਾ ਤੇ ਇਸ ਦਿਵਸ ਨੂੰ ਸਾਨੂੰ ਯਾਦ ਕਰਨਾ ਬਣਦਾ ਕਿ ਇਸ ਦਿਨ ਇਸ ਦਿਵਸ ਤੇ ਅੱਜ ਦੇ ਦਿਨ ਅੱਜ ਦੇ ਦਿਨ ਪੰਦਰਾਂ ਨਵੰਬਰ ਨੂੰ ਇਹ ਜਿਹੜਾ ਘਟਨਾ ਵਾਪਰੀ ਸੀਗੀ ਗੁਰਦੁਆਰਾ ਬਿਬਾਨ ਸਾਹਿਬ। ਹੁਣ ਆਪਾਂ ਚੱਲਿਆਂਗੇ ਜਿੱਥੋਂ ਗੁਰਦੁਆਰਾ ਸਾਹਿਬ ਆ ਕੇ ਅੱਜ ਦੇ ਦਿਨ ਗੁਰੂ ਗੋਬਿੰਦ ਸਾਹਿਬ ਜੀ ਖੁਦ ਜਿਹੜੇ ਆਏ ਸੀਗੇ ਤੇ ਉਹਨਾਂ ਨੇ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਜਿਹੜਾ ਉਹ ਭਾਈ ਜੈਤਾ ਜੀ ਤੋਂ ਪ੍ਰਾਪਤ ਕਰਕੇ ਇੱਥੋਂ ਸੀਸਗੰਜ ਸਾਹਿਬ ਗਏ ਸੀਗੇ। ਸੋ ਅੱਜ ਉਸੇ ਦਿਵਸ ਨੂੰ ਯਾਦ ਕਰਨ ਕਰਕੇ ਯਾਦ ਕਰਨ ਵਜੋਂ ਉਹ ਜਿਹੜਾ ਦਿਵਸ ਜਿਹੜਾ ਮਨਾਇਆ ਜਾ ਰਿਹਾ, ਇੱਕ ਚੇਤਨਾ ਜਿਹੜਾ ਮਾਰਚ ਜਿਹੜਾ ਆਰੰਭ ਅੱਜ ਪਹਿਲੀ ਵਾਰ ਕੀਤਾ ਜਾ ਰਿਹਾ। ਸੋ ਉਹਦੀ ਵਾਸਤੇ, ਗੁਰੂ ਸਾਹਿਬ ਦੀ ਕਿਰਪਾ ਲੈਣ ਵਾਸਤੇ ਅੱਜ ਅਸੀਂ ਇੱਥੇ ਆਏ ਹਾਂ। ਉਸ ਤੋਂ ਬਾਅਦ ਜਿਹੜੀ ਵਿਚਾਰ ਗੋਸ਼ਟੀ ਹੋਊਗੀ ਖਾਲਸਾ ਕਾਲਜ ਗੁਰਦੁਆਰਾ ਇੱਥੇ ਹੈ ਅਨੰਦਪੁਰ ਸਾਹਿਬ ਵਿਖੇ, ਉਸ ਸਥਾਨ ਤੇ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਉਸ ਸਥਾਨ ਤੇ ਜਿਹੜੀ ਫਿਰ ਵਿਚਾਰ ਗੋਸ਼ਟੀ ਹੋਊਗੀ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਹੁਣ ਹੀ ਥੋੜੀ ਦੇਰ ਬਾਅਦ ਇੱਥੋਂ ਚਾਲੇ ਪਾਵਾਂਗੇ ਗੁਰਦੁਆਰਾ ਬਿਬਾਨ ਸਾਹਿਬ ਤੋਂ ਗੁਰਦੁਆਰਾ ਸੀਸਗੰਜ ਸਾਹਿਬ। ਸਾਡਾ ਇੱਕ ਚੇਤਨਾ ਮਾਰਚ ਜਾਵੇਗਾ ਤੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਹੋਊਗਾ। ਮੈਂ ਚਾਹੂੰਗਾ ਕਿ ਜਿਹੜੀ ਥੋੜੀ ਗੱਲਬਾਤ ਇਹਦੇ ਤੇ, ਧਾਲੀਵਾਲ ਸਾਹਿਬ ਸਾਡੇ ਰਾਜਸਥਾਨ ਤੋਂ ਆਏ ਨੇ, ਸਾਡੇ ਰਾਣਾ ਜੀ ਨੇ, ਇਹ ਸਾਡੀ ਸਾਰੀ ਸੰਗਤ ਭਾਰਤ ਦੇ ਵੱਖ-ਵੱਖ ਸਥਾਨਾਂ ਤੋਂ ਆਈ ਤੇ ਸੰਗਤ ਜਿਹੜੀ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰਦਾਰ ਜਸਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ, ਤੁਸੀਂ ਰਾਜਸਥਾਨ ਤੋਂ ਆਏ ਹੋ, ਅੱਜ ਦੇ ਇਸ ਪ੍ਰੋਗਰਾਮ ਬਾਰੇ, ਫੰਕਸ਼ਨ ਬਾਰੇ ਤੁਹਾਡਾ ਕੀ ਕਹਿਣਾ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਚੀਜ਼ ਜਿਹੜਾ ਹੁਣ ਇਹ ਚੇਤਨਾ ਮਾਰਚ ਕੱਢਿਆ ਆ, ਇਹ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ ਹੈ। ਇਹਦੇ 'ਚ ਸਭ ਤੋਂ ਵੱਡੀ ਜਿਹੜੀ ਜਿਸ ਚੀਜ਼ ਦੀ ਜ਼ਰੂਰਤ ਸੀ ਔਰ ਅਸੀਂ ਭੁੱਲੇ ਬੈਠੇ ਸੀਗੇ ਕਿ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਜਨਮ ਦਿਹਾੜਾ ਹਰ ਸਾਲ ਮਨਾਉਂਦੇ ਹਾਂ, ਗੁਰੂ ਤੇਗ ਬਹਾਦਰ ਜੀ ਦਾ ਮਨਾਉਂਦੇ ਹਾਂ, ਉਹਨਾਂ ਦੇ ਨਾਲ ਜਿਹੜੇ ਗੁਰੂ ਤੇਗ ਬਹਾਦਰ ਜੀ ਨਾਲ ਸ਼ਹਾਦਤ ਦਿੱਤੀ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਪਰ ਇਹਨਾਂ ਦੇ ਨਾਲ ਇੱਕ ਬਹੁਤ ਵੱਡੀ, ਸਭ ਤੋਂ ਵੱਡੀ ਕੁਰਬਾਨੀ ਸੀ ਜਿਹੜੀ ਕਿ ਜਿਹਨੇ ਪੂਰਾ ਇਤਿਹਾਸ ਰਚਿਆ, ਉਹ ਭਾਈ ਸਦਾਨੰਦ ਜੀ ਨੂੰ ਨਹੀਂ ਅਸੀਂ ਕਦੇ ਯਾਦ ਕੀਤਾ, ਜਿਨ੍ਹਾਂ ਨੇ ਆਪਣਾ ਸ਼ੀਸ਼ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਚੱਕਣ ਲਈ ਆਪਦਾ ਕੁਰਬਾਨੀ ਦਿੱਤੀ। ਤਾਂ ਮੈਂ ਹਾਸਲੀਆ ਦਲ ਦੇ ਜਿਹੜੇ ਮੁਖੀ ਸਰਦਾਰ ਕਸ਼ਮੀਰ ਸਿੰਘ ਜੀ ਖੁੰਡਾ ਨੂੰ ਇਸ ਚੀਜ਼ ਦੀ ਸਭ ਤੋਂ ਪਹਿਲਾਂ ਵਧਾਈ ਦਿੰਦਾ ਕਿ ਜੋ ਕੰਮ ਅੱਜ ਤੱਕ ਨਹੀਂ ਹੋਇਆ, ਜਿਹਦੀ ਜ਼ਰੂਰਤ ਸੀਗੀ ਕਿ ਅਸੀਂ ਭਾਈ ਸਦਾਨੰਦ ਜੀ ਨੂੰ ਜਿਹੜਾ ਹੈ ਨਾ, ਉਹਨਾਂ ਦੇ ਜਿੱਡਾ ਵੱਡਾ ਸੈਕਰੀਫਾਈਸ ਸੀ, ਜਿੱਡੀ ਵੱਡੀ ਕੁਰਬਾਨੀ ਸੀ, ਉਹ ਸੱਤ ਤੇ ਅਸੀਂ ਉਹਨਾਂ ਨੂੰ ਯਾਦ ਨਹੀਂ ਕਰ ਸਕੇ, ਉਹ ਮਾਨ ਸਨਮਾਨ ਨਹੀਂ ਦੇ ਸਕੇ, ਜਿਹਦੀ ਅੱਜ ਸ਼ੁਰੂਆਤ ਇਸ ਚੇਤਨਾ ਮਾਰਚ ਦੇ ਮਾਧਿਅਮ ਨਾਲ ਖੁੰਡਾ ਸਾਹਿਬ ਦੀ ਅਗਵਾਈ 'ਚ ਹੋ ਰਹੀ ਹੈ। ਔਰ ਇਸ ਤੋਂ ਬਾਅਦ ਉਹ ਜਿਹੜੇ ਸਾਡੇ ਵੀ ਜਿੰਨੇ ਵੀ ਮਹਾਪੁਰਸ਼ ਹੋਏ ਨੇ, ਉਹਨਾਂ ਦੇ ਉੱਪਰ ਮੰਥਨ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਲਈ ਮੈਂ ਫਿਰ ਖੁੰਡਾ ਸਾਹਿਬ ਨੂੰ ਧੰਨਵਾਦ ਦਿੰਦਾ ਨਾ ਕਿ ਇਹਨਾਂ ਨੇ ਸਾਰੇ ਇਤਿਹਾਸਕਾਰਾਂ ਨੂੰ ਗੋਲ ਕੀਤਾ ਹੈ ਔਰ ਉਹਦੇ ਲਈ ਇੱਕ ਵਿਚਾਰ ਗੋਸ਼ਟੀ ਵੀ ਅਨੰਦਪੁਰ ਸਾਹਿਬ ਖਾਲਸਾ ਕਾਲਜ ਦੇ ਅੰਦਰ ਹੋਣ ਜਾ ਰਹੀ ਹੈ। ਇਹ ਸਭ ਲਈ ਮੈਂ ਪੂਰੀ ਟੀਮ ਨੂੰ, ਹਾਸ਼ੀਆ ਦਲ ਨੂੰ, ਆਪਣੇ ਅਖਿਲ ਰਾਜਸਥਾਨ ਮਜ਼੍ਹਬੀ ਸਿੱਖ ਮਹਾਸਭਾ ਤੋਂ ਕੋਟਨ ਕੋਟ ਧੰਨਵਾਦ ਕਰਦਾ ਹਾਂ। ਹੋਰ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਦੇ ਨਾਲ ਚੱਲੀਆਂ, ਉਹਨਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਚੱਲਦੇ ਹਾਂ, ਅਗਲੀ ਜੋ ਰਸਮ ਹੈ ਉਹ ਦੇਖਦੇ ਹਾਂ ਇਸ ਅੱਜ ਦੇ ਸਮਾਗਮ ਦੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਬੰਦੇ ਆਨਲਾਈਨ ਸੀ ਜੀ ਤੁਹਾਡੇ ਨਾਲ।
ਅੱਛਾ, ਤੇਰੇ ਅੰਕਲ ਨੂੰ ਫੋਨ ਮਾਰ ਯਾਰ, ਮੈਂ ਦੱਸ। ਆਹ ਸੁਣੀ, ਇਹਨੂੰ ਜਿੱਥੇ ਵੀ ਕਿਤੇ ਜਾਂ ਤਾਂ ਇਹ ਲੰਗਰ ਚ ਫਸ ਜਾਂਦਾ ਜਾਂ ਪੁੱਠੇ ਕੰਮ ਚ, ਵੀ ਉੱਥੇ ਆ ਕੇ ਖੜ ਜਾਓ, ਦੋ ਮਿੰਟ ਆਏ ਹਾਂ ਤਾਂ।